ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Mausam Punjab ਦਾ ਵੈਦਰ ਚੈਨਲ ਦੇ ਵਿੱਚ ਤੁਹਾਡਾ ਸਵਾਗਤ ਹੈ ਦੋਸਤੋ। ਉਮੀਦ ਕਰਦੇ ਹਾਂ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਲੈ ਕੇ ਹਾਜ਼ਰ ਹਾਂ ਮੌਸਮ ਸੰਬੰਧੀ ਇੱਕ ਹੋਰ ਨਵੀਂ ਵੀਡੀਓ, ਜਿਸ ਦੇ ਵਿੱਚ ਆਪਾਂ ਗੱਲ ਕਰਾਂਗੇ 12 ਅਗਸਤ 2025 ਦੇ ਮੌਸਮ ਦੀ ਤੇ ਅਗਲੇ 5 ਦਿਨ ਪੰਜਾਬ ਤੇ ਪੰਜਾਬ ਦੇ ਨਾਲ ਲੱਗਦੇ ਇਲਾਕਿਆਂ 'ਚ ਮੌਸਮ ਆ ਜਿਹੜਾ ਉਹ ਕਿਸ ਤਰ੍ਹਾਂ ਦਾ ਰਹੂਗਾ। ਪਿਛਲੇ ਕਈ ਦਿਨਾਂ ਤੋਂ ਪੰਜਾਬ ਦੇ ਵਿੱਚ ਹੁਮਸ ਜਿਹੜੀ ਆ ਉਹ ਬਹੁਤ ਜ਼ਿਆਦਾ ਵੱਧ ਚੁੱਕੀ ਆ, ਕਿਉਂਕਿ 9 ਅਗਸਤ ਤੋਂ ਪੂਰਬ ਦੀਆਂ ਹਵਾਵਾਂ ਥੋੜ੍ਹੇ ਪੰਜਾਬ ਦੇ ਹਿੱਸਿਆਂ 'ਚ ਚੱਲੀਆਂ, ਜਿਹਦੇ ਕਰਕੇ ਹੁਮਸ ਬਹੁਤ ਜ਼ਿਆਦਾ ਵੱਧ ਗਈ ਆ। ਦੱਖਣ ਪੱਛਮ ਦੀ ਹਵਾ ਦੇ ਵਿੱਚ ਹੁਮਸ ਘੱਟ ਸੀ, ਲੇਕਿਨ ਹੁਣ ਜਿਹੜੀ ਉਹ ਗਰਮੀ ਤੇ ਹੁਮਸ ਪੰਜਾਬ 'ਚ ਵੱਧ ਗਈ ਆ ਤੇ ਜ਼ਿਆਦਾਤਰ ਭਾਗਾਂ ਦੇ ਵਿੱਚ ਲੋਕ ਆ ਜਿਹੜੇ ਉਹ ਪਰੇਸ਼ਾਨ ਨੇ। ਜੇਕਰ ਆਪਾਂ ਗੱਲ ਕਰੀਏ ਹਵਾਵਾਂ ਦੀ ਦਿਸ਼ਾ ਦੀ, ਤਾਂ ਪੰਜਾਬ ਦੇ ਵਿੱਚ ਇਸ ਵਕਤ ਪੂਰਬ ਦੀਆਂ ਹਵਾਵਾਂ ਜਿਹੜੀਆਂ ਹਲਕੀ ਰਫ਼ਤਾਰ ਦੇ ਨਾਲ ਚੱਲ ਰਹੀਆਂ, ਕੁਝ ਇਲਾਕਿਆਂ ਦੇ ਵਿੱਚ ਦੱਖਣ ਪੱਛਮ ਦੀਆਂ ਹਵਾਵਾਂ ਹਾਲੇ ਵੀ ਚੱਲ ਰਹੀਆਂ ਨੇ। ਕੱਲ੍ਹ ਸ਼ਾਮ ਨੂੰ ਤੇ ਅੱਜ ਸਵੇਰ ਦੇ ਟਾਈਮ ਉੱਤਰ ਪੂਰਬ ਪੰਜਾਬ ਦੇ ਇਲਾਕਿਆਂ ਦੇ ਵਿੱਚ ਗਰਜ ਚਮਕ ਦੇ ਨਾਲ ਕਈ ਥਾਵਾਂ ਤੇ ਵਰਖਾ ਜਿਹੜੀ ਹੋਈ ਆ। ਹਰਿਆਣੇ ਤੇ ਉੱਤਰਾਖੰਡ ਦੇ ਭਾਗਾਂ ਦੇ ਵਿੱਚ ਜ਼ਬਰਦਸਤ ਵਰਖਾ ਹੋਈ ਆ। ਜੇਕਰ ਆਪਾਂ ਗੱਲ ਕਰੀਏ ਸਿਸਟਮਾਂ ਦੀ, ਤਾਂ 13 ਤਰੀਕ ਨੂੰ ਇੱਕ ਨਵਾਂ ਸਿਸਟਮ ਆ ਜਿਹੜਾ ਉਹ ਲੋ ਪ੍ਰੈਸ਼ਰ ਏਰੀਆ ਬੰਗਾਲ ਦੀ ਖਾੜੀ ਦੇ ਵਿੱਚ ਬਣੇਗਾ। ਫਿਲਹਾਲ ਦੀ ਘੜੀ ਜਿਹੜੀ ਨਮੀ ਆ ਉਹ ਸਾਰੀ ਅਰਬ ਸਾਗਰ ਦੀ ਉੱਤਰ ਭਾਰਤ ਤੇ ਆ ਰਹੀ ਆ ਤੇ ਪਹਾੜਾਂ ਵਿੱਚ ਜ਼ਬਰਦਸਤ ਕਾਰਵਾਈ ਦੇ ਰਹੀ ਆ। ਆਉਣ ਵਾਲੇ 24 ਘੰਟੇ ਦੇ ਵਿੱਚ ਪੰਜਾਬ ਦੇ ਜਿਹੜੇ ਉੱਤਰ ਪੂਰਬੀ ਇਲਾਕੇ ਆ, ਆਪਣੇ ਪਟਿਆਲੇ ਤੋਂ ਲੈ ਕੇ ਲੁਧਿਆਣਾ ਹੁੰਦੇ ਹੋਏ ਅੰਮ੍ਰਿਤਸਰ, ਤਰਨਤਾਰਨ, ਗੁਰਦਾਸਪੁਰ, ਪਠਾਨਕੋਟ ਤੇ ਉੱਪਰਲੇ ਸਾਰੇ ਇਲਾਕੇ ਮਲੇਰਕੋਟਲਾ, ਫਤਿਹਗੜ੍ਹ ਸਾਹਿਬ, ਸੰਗਰੂਰ ਦੇ ਕੁਝ ਭਾਗ, ਇਹਨਾਂ 'ਚ ਗਰਜ ਚਮਕ ਦੇ ਨਾਲ ਤੇਜ਼ ਵਰਖਾ ਹੋਣ ਦੀ ਸੰਭਾਵਨਾ। ਜਿਹੜੇ ਦੱਖਣ ਪੱਛਮੀ ਬਾਕੀ ਇਲਾਕੇ ਆ, ਬਰਨਾਲਾ, ਬਠਿੰਡਾ ਤੋਂ ਲੈ ਕੇ ਫਰੀਦਕੋਟ, ਫਿਰੋਜ਼ਪੁਰ ਤੱਕ ਜਿੰਨੇ ਵੀ ਵਿਚਲੇ ਜ਼ਿਲ੍ਹੇ ਆ, ਉਹਨਾਂ ਦੇ ਵਿੱਚ ਹਲਕੀ ਦਰਮਿਆਨੀ ਵਰਖਾ ਹੋ ਸਕਦੀ ਆ, ਕਿਤੇ ਕਿਤੇ ਖੇਤਰੀ ਕਾਰਵਾਈਆਂ ਹੋਣ ਦੀ ਸੰਭਾਵਨਾ। ਜੇਕਰ ਬੱਦਲ ਵੱਡੇ ਲੈਵਲ ਤੇ ਬਣਿਆ ਤਾਂ ਜ਼ਬਰਦਸਤ ਵਰਖਾ ਜਿਹੜੀ ਉਹ ਹੋਣ ਦੀ ਸੰਭਾਵਨਾ ਬਣੀ ਹੋਈ ਆ। ਹਿਮਾਚਲ ਤੇ ਉੱਤਰਾਖੰਡ ਦੇ ਵਿੱਚ ਰੈੱਡ ਅਲਰਟ ਆ, ਇਹਨਾਂ ਦੇ ਵਿੱਚ ਦਰਮਿਆਨੀ ਤੋਂ ਭਾਰੀ ਵਰਖਾ ਹੋ ਸਕਦੀ ਆ। ਹਰਿਆਣਾ, ਦਿੱਲੀ, ਉੱਤਰ ਪ੍ਰਦੇਸ਼ 'ਚ ਵੀ ਵਰਖਾ ਹੋਣ ਦੀ ਸੰਭਾਵਨਾ, ਲੇਕਿਨ ਜਿਹੜਾ ਰਾਜਸਥਾਨ ਦੇ ਭਾਗ ਆ, ਗੁਜਰਾਤ, ਮੱਧ ਪ੍ਰਦੇਸ਼, ਇਹਨਾਂ 'ਚ ਮੌਸਮ ਆਮ ਤੌਰ ਤੇ ਖੁਸ਼ਕ ਰਹੂਗਾ। ਪੰਜਾਬ ਦੇ ਵਿੱਚ ਹੌਲੀ ਹੌਲੀ ਵਰਖਾ ਜਿਹੜੀ ਉਹ ਵਧੂਗੀ। 13 14 ਤਰੀਕ ਨੂੰ ਪੰਜਾਬ ਦੇ ਵਿੱਚ ਖਾਸ ਤੌਰ ਤੇ 14 ਨੂੰ ਝੜੀ ਲੱਗਣ ਦੀ ਸੰਭਾਵਨਾ ਬਣ ਰਹੀ ਆ। ਜਿਹੜੇ ਕਿਸਾਨ ਵੀਰ ਆ, ਇਸ ਵਕਤ ਜਿਸ ਤਰ੍ਹਾਂ ਦਾ ਮੌਸਮ ਚੱਲ ਰਿਹਾ, ਜਿਵੇਂ ਪੱਤਾ ਲਪੇਟ ਸੁੰਡੀ ਤੇ ਨਾਲ ਗੋਹ ਸੁੰਡੀ, ਇਹ ਜਿਹੜੀ ਆ ਫਸਲਾਂ ਤੇ ਹਮਲਾ ਕਰ ਸਕਦੀ ਆ। ਇਹਨਾਂ ਤੋਂ ਬਚਾਅ ਦੇ ਲਈ ਸਹੀ ਟਾਈਮ ਤੇ ਜਿਹੜੀ ਆ ਸਪਰੇਅ ਕੀਤੀ ਜਾਵੇ। ਸਪਰੇਅ ਆ ਜਿਹੜੀ ਮੀਂਹ ਪੈਣ ਤੋਂ ਘੱਟੋ ਘੱਟ 12 ਤੋਂ 15 ਘੰਟੇ ਪਹਿਲਾਂ ਕਰਨੀ ਬਹੁਤ ਜ਼ਿਆਦਾ ਜ਼ਰੂਰੀ ਆ। ਇਸ ਤੋਂ ਬਾਅਦ ਫੰਗਸ ਦੀ ਬਿਮਾਰੀ ਵੀ ਚੱਲ ਸਕਦੀ ਆ ਅਗਲੇ ਮਹੀਨੇ ਦੇ ਵਿੱਚ ਸਾਉਣ ਤੋਂ ਬਾਅਦ, ਉਹਦੇ ਤੋਂ ਬਚਾਅ ਲਈ ਵੀ ਲੋੜੀਂਦੇ ਪ੍ਰਬੰਧ ਆ ਜਿਹੜੇ ਉਹ ਕਿਸਾਨ ਵੀਰਾਂ ਨੂੰ ਕਰਨੇ ਚਾਹੀਦੇ ਆ। ਆਪਾਂ ਸਹੀ ਜਾਣਕਾਰੀ ਆ ਜਿਹੜੀ ਕਿਸਾਨ ਵੀਰਾਂ ਤੱਕ ਪਹੁੰਚਾਉਣ ਦੀ ਪੂਰੀ ਕੋਸ਼ਿਸ਼ ਕਰਦੇ ਹਾਂ। ਜਿਹੜੇ ਜਿਹੜੇ ਵੀਰ ਆਪਣੇ ਪੇਜ ਚੈਨਲ ਤੇ ਨਵੇਂ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਪੇਜ ਨੂੰ ਫੋਲੋ ਕਰ ਲਿਓ। ਵੀਡੀਓ ਵਧੀਆ ਲੱਗੀ ਤਾਂ ਵੱਧ ਤੋਂ ਵੱਧ ਇਹਨੂੰ ਸ਼ੇਅਰ ਕਰਿਓ, ਲਾਈਕ ਕਰਿਓ, ਕਮੈਂਟ ਕਰਿਓ ਤੇ ਆਪਣੇ ਏਰੀਏ ਦੇ ਮੌਸਮ ਬਾਰੇ ਵੀ ਦੱਸਿਓ ਕਿਸ ਤਰ੍ਹਾਂ ਦਾ ਤੁਹਾਡੇ ਏਰੀਏ ਦੇ ਵਿੱਚ ਮੌਸਮ ਆ। ਤੇ ਹੁਣ ਆਪਾਂ ਗੱਲ ਕਰਦੇ ਹਾਂ ਅਗਲੇ 5 ਦਿਨ ਦੇ ਪੰਜਾਬ ਦੇ ਮੌਸਮ ਦੀ।
ਜਿਸ ਤਰ੍ਹਾਂ ਜੇਕਰ ਆਪਾਂ ਦੇਖੀਏ ਆਉਣ ਵਾਲੇ 24 ਘੰਟੇ ਦੇ ਪੰਜਾਬ ਦੀ ਪਿਕਚਰ, ਤਾਂ ਤੁਸੀਂ ਦੇਖ ਸਕਦੇ ਹੋ ਪੰਜਾਬ ਦੇ ਉੱਤਰ ਪੂਰਬੀ ਇਲਾਕਿਆਂ ਦੇ ਤੇ ਪਹਾੜ ਜਿਹੜੇ ਹਿਮਾਚਲ, ਉੱਤਰਾਖੰਡ ਤੇ ਉੱਤਰ ਪ੍ਰਦੇਸ਼, ਇਹਨਾਂ ਦੇ ਵਿੱਚ ਦਰਮਿਆਨੀ ਤੋਂ ਮੂਸਲਾਧਾਰ ਵਰਖਾ ਹੋ ਸਕਦੀ ਆ ਤੇ ਪਹਾੜਾਂ ਦੇ ਵਿੱਚ ਬਹੁਤ ਜ਼ਿਆਦਾ ਲੈਂਡਸਲਾਈਡ, ਮੱਡ ਸਲਾਈਡ ਹੋਣ ਦੀ ਸੰਭਾਵਨਾ, ਪਹਾੜਾਂ 'ਚ ਜਾਣ ਤੋਂ ਬਚੋ। ਪੰਜਾਬ ਦੇ ਉੱਤਰ ਪੂਰਬੀ ਇਲਾਕਿਆਂ 'ਚ ਮੱਧ ਪੰਜਾਬ ਤੱਕ ਗਰਜ ਚਮਕ ਨਾਲ ਛਿੱਟੇ ਪੈ ਸਕਦੇ ਆ। ਬਾਕੀ ਪੰਜਾਬ 'ਚ ਹਲਕੀਆਂ ਫੁਲਕੀਆਂ ਕਾਰਵਾਈਆਂ ਹੋਣ ਦੀ ਸੰਭਾਵਨਾ। ਹਰਿਆਣੇ ਦੇ ਕੁਝ ਭਾਗਾਂ 'ਚ ਵਰਖਾ ਹੋ ਸਕਦੀ ਆ। ਰਾਜਸਥਾਨ, ਗੁਜਰਾਤ, ਮੱਧ ਪ੍ਰਦੇਸ਼ ਮੌਸਮ ਖੁਸ਼ਕ ਰਹੂਗਾ। ਉਸ ਤੋਂ ਬਾਅਦ ਦੀ ਜੇਕਰ ਗੱਲ ਕਰੀਏ ਤਾਂ ਆਪਾਂ ਵਰਖਾ ਜਿਹੜੀ ਉਹ ਥੋੜ੍ਹੀ ਜਿਹੀ ਘਟੂਗੀ 12-13 ਤਰੀਕ ਦੁਪਹਿਰ ਤੋਂ ਲੈ ਕੇ 13 ਤਰੀਕ ਨੂੰ ਵਰਖਾ ਘਟਣ ਦੀ ਸੰਭਾਵਨਾ। ਪਹਾੜਾਂ 'ਚ ਹਲਕੀ ਫੁਲਕੀ ਗਤੀਵਿਧੀ ਹੋ ਸਕਦੀ ਆ। ਨਾਰਥ ਈਸਟ ਇੰਡੀਆ, ਮੱਧ ਪ੍ਰਦੇਸ਼ 'ਚ ਵਰਖਾ ਹੋਣ ਦੀ ਸੰਭਾਵਨਾ। ਉਸ ਤੋਂ ਬਾਅਦ ਗੱਲ ਕਰੀਏ ਆਪਾਂ 13 ਤਰੀਕ ਦੀ। 13 ਤਰੀਕ ਨੂੰ ਹਲਕੀਆਂ ਫੁਲਕੀਆਂ ਗਤੀਵਿਧੀਆਂ ਜਿਹੜੀਆਂ ਪੰਜਾਬ ਦੇ ਵਿੱਚ ਹੋ ਸਕਦੀਆਂ, ਜ਼ਿਆਦਾ ਵਰਖਾ ਦੀ ਉਮੀਦ ਘੱਟ ਆ, ਲੇਕਿਨ ਜੰਮੂ ਕਸ਼ਮੀਰ, ਹਿਮਾਚਲ, ਉੱਤਰਾਖੰਡ ਦੇ ਵਿੱਚ ਦਰਮਿਆਨੀ ਤੋਂ ਭਾਰੀ ਵਰਖਾ ਹੋ ਸਕਦੀ ਹੈ। ਉੱਤਰ ਪ੍ਰਦੇਸ਼ 'ਚ ਵੀ ਵਧੀਆ ਵਰਖਾ ਹੋਣ ਦੀ ਸੰਭਾਵਨਾ। 14 ਤਰੀਕ ਨੂੰ ਪੰਜਾਬ ਦੇ ਜ਼ਿਆਦਾਤਰ ਭਾਗ ਹਿਮਾਚਲ, ਜੰਮੂ ਕਸ਼ਮੀਰ, ਉੱਤਰਾਖੰਡ, ਹਰਿਆਣੇ ਦੇ ਕੁਝ ਭਾਗ, ਉੱਤਰ ਪ੍ਰਦੇਸ਼ ਦੇ ਜ਼ਿਆਦਾਤਰ ਭਾਗ, ਮੱਧ ਪ੍ਰਦੇਸ਼, ਇਹਨਾਂ ਦੇ ਵਿੱਚ ਗਰਜ ਚਮਕ ਦੇ ਨਾਲ ਤੇਜ਼ ਵਰਖਾ ਕਈ ਥਾਵਾਂ ਤੇ, ਕਈ ਥਾਵਾਂ ਤੇ ਹਲਕੀ ਤੋਂ ਦਰਮਿਆਨੀ ਤੇ ਕੁਝ ਥਾਵਾਂ ਤੇ ਝੜੀਨੁਮਾ ਮੀਂਹ ਪੈ ਸਕਦਾ। 15 ਤਰੀਕ ਨੂੰ ਵੀ ਇਹੀ ਸਥਿਤੀ ਆ। ਪੰਜਾਬ ਤੇ ਪੰਜਾਬ ਦੇ ਨਾਲ ਲੱਗਦੇ ਇਲਾਕਿਆਂ 'ਤੇ ਗਰਜ ਚਮਕ ਨਾਲ ਵਰਖਾ ਹੋਣ ਦੀ ਵਧੀਆ ਸੰਭਾਵਨਾ। ਚੱਕਰਵਾਤ ਆ ਜਿਹੜਾ ਲੋ ਪ੍ਰੈਸ਼ਰ ਏਰੀਏ ਦੇ ਰੂਪ ਦੇ ਵਿੱਚ ਮੱਧ ਪ੍ਰਦੇਸ਼ ਦੇ ਭਾਗਾਂ ਤੇ ਪਹੁੰਚ ਜਾਏਗਾ। ਉਸ ਤੋਂ ਬਾਅਦ ਗੱਲ ਕਰ ਲਈਏ ਆਪਾਂ ਜੀ 16 ਤਰੀਕ ਦੀ। 16 ਤਰੀਕ ਨੂੰ ਪੰਜਾਬ ਦੇ ਉੱਤਰ ਪੂਰਬੀ ਤੇ ਮੱਧ ਪੰਜਾਬ ਤੱਕ ਗਰਜ ਚਮਕ ਨਾਲ ਛਿੱਟੇ ਪੈ ਸਕਦੇ ਆ। ਪੱਛਮੀ ਉੱਤਰ ਪ੍ਰਦੇਸ਼ 'ਚ ਤੇ ਉੱਤਰਾਖੰਡ 'ਚ ਭਾਰੀ ਵਰਖਾ ਹੋਣ ਦੀ ਸੰਭਾਵਨਾ। ਲੋ ਪ੍ਰੈਸ਼ਰ ਏਰੀਆ ਇਹ ਜਿਹੜਾ ਗੁਜਰਾਤ ਵੱਲ ਨੂੰ ਜਾਣ ਦੀ ਫਿਲਹਾਲ ਸੰਭਾਵਨਾ ਬਣ ਰਹੀ ਆ ਤੇ ਉਹਦੇ ਬਾਰੇ ਆਉਣ ਵਾਲੇ ਦਿਨਾਂ ਦੇ ਵਿੱਚ ਆਪਾਂ ਅਪਡੇਟ ਦੇਵਾਂਗੇ। 17 ਤਰੀਕ ਦੀ ਗੱਲ ਕਰੀਏ, 17 ਨੂੰ ਵੀ ਪੰਜਾਬ, ਹਰਿਆਣਾ, ਹਿਮਾਚਲ, ਯੂਪੀ, ਜੰਮੂ ਕਸ਼ਮੀਰ, ਉੱਤਰਾਖੰਡ, ਇਹਨਾਂ ਭਾਗਾਂ ਦੇ ਵਿੱਚ ਗਰਜ ਚਮਕ ਦੇ ਨਾਲ ਹਲਕੀ ਤੋਂ ਦਰਮਿਆਨੀ ਤੇ ਰਾਜਸਥਾਨ ਦੇ ਵੀ ਜ਼ਿਆਦਾਤਰ ਭਾਗਾਂ ਦੇ ਵਿੱਚ ਜ਼ਬਰਦਸਤ ਵਰਖਾ ਜਿਹੜੀ ਉਹ ਹੋਣ ਦੀ ਸੰਭਾਵਨਾ ਬਣ ਰਹੀ ਆ। ਉਸ ਤੋਂ ਬਾਅਦ ਗੱਲ ਕਰ ਲਈਏ ਆਪਾਂ 18 ਤਰੀਕ ਦੀ। 18 ਤਰੀਕ ਨੂੰ ਪੰਜਾਬ, ਜੰਮੂ ਕਸ਼ਮੀਰ, ਹਿਮਾਚਲ, ਉੱਤਰਾਖੰਡ ਤੇ ਸੈਂਟਰ ਭਾਰਤ ਤੇ ਗੁਜਰਾਤ ਤੇ ਰਾਜਸਥਾਨ 'ਚ ਦਰਮਿਆਨੀ ਤੋਂ ਭਾਰੀ ਵਰਖਾ ਹੋਣ ਦੀ ਸੰਭਾਵਨਾ ਬਣ ਰਹੀ ਆ। ਇਹ ਅਗਲੇ 5 ਦਿਨ ਦਾ ਮੌਸਮ ਆ ਜੀ। ਵੀਡੀਓ ਵਧੀਆ ਲੱਗੀ, ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਲਾਈਕ ਕਰਿਓ, ਕਮੈਂਟ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਸਤਿ ਸ੍ਰੀ ਅਕਾਲ ਜੀ।